ਸਰ, MSP ਨੂੰ ਲੈ ਕੇ ਕੱਲ ਪ੍ਰਤਾਪ ਬਾਜਵਾ ਨੇ ਵੀ ਪ੍ਰੈਸ ਕਾਨਫਰੰਸ ਕਰੀ, ਉਹ ਕਹਿੰਦੇ ਵੀ MSP ਨੂੰ ਲੈ ਕੇ ਸੂਬਾ ਸਰਕਾਰ ਪਹਿਲਾਂ ਵਾਅਦਾ ਕਰਦੀ ਸੀ, ਅੱਜ ਉਹ ਮੁੱਕਰ ਰਹੇ ਨੇ।
ਨਹੀਂ ਦੇਖੋ, MSP ਦੀ ਅਸੀਂ ਸ਼ੁਰੂਆਤ ਤਾਂ ਕੀਤੀ ਹੈ ਗੰਨੇ ਤੇ ਮੂੰਗ ਦੀ ਫਸਲ ਉੱਤੇ, ਤੇ ਕੇਂਦਰ ਸਰਕਾਰ ਇਸ ਚੀਜ਼ ਉੱਤੇ ਤੁਰੰਤ ਫੈਸਲਾ ਲੈ ਸਕਦੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੀ ਦਿਲੀ ਇੱਛਾ ਤਾਂ ਇਹੀ ਹੈ ਨਾ ਕਿ MSP ਮਿਲਣੀ ਚਾਹੀਦੀ ਹੈ ਕਿਸਾਨਾਂ ਨੂੰ। ਤੇ ਜਿੰਨਾ ਸਰਕਾਰ ਬਣਨ ਤੋਂ ਬਾਅਦ ਜਿੰਨੇ ਫੰਡ ਬਜਟ ਹੁੰਦਾ ਹੈ, ਕਿਉਂਕਿ ਆਉਂਦਾ ਤਜਰਬਾ ਕੰਮ ਕਰਨ ਨਾਲ ਹੀ ਹੈ ਕਿ ਕਿਸ ਤਰੀਕੇ ਕੀ ਹੋ ਸਕਦਾ, ਪਰ ਹਰ ਇੱਕ ਕਿਸਾਨ ਦੇ ਬੱਚੇ ਦੀ ਇੱਛਾ ਤੇ ਇਹੀ ਹੁੰਦੀ ਹੈ ਕਿ ਕਿਸਾਨਾਂ ਉੱਤੇ MSP ਹੈ ਜਿਹੜੀ ਮਿਲੇ। ਤੇ ਕੇਂਦਰ ਸਰਕਾਰ ਦਾ ਤਾਂ ਇਹ ਬਹੁਤ ਥੋੜੇ ਟਾਈਮ ਦਾ ਕੰਮ ਹੈ, ਕੇਂਦਰ ਸਰਕਾਰ ਇਸ ਉੱਪਰ ਤੁਰੰਤ ਐਕਸ਼ਨ ਲੈ ਸਕਦੀ ਹੈ। ਤੇ ਇਹੀ ਪੰਜਾਬੀਆਂ ਦਾ ਜਿਹੜੀ ਦਲੇਰੀ ਆ, ਬਹਾਦਰੀ, ਇਹਨਾਂ ਚੀਜ਼ਾਂ ਤੋਂ ਹੀ ਪਤਾ ਲੱਗਦਾ ਹੈ। ਤੇ ਸਾਰਾ ਪੰਜਾਬ ਦਾ ਜਿਹੜਾ ਦਿਲ ਆ ਉਹ ਪਸੀਜਿਆ ਗਿਆ ਹੈ, ਹਰ ਬੰਦਾ ਦੁਖੀ ਹੋਇਆ, ਹਰ ਬੰਦੇ ਦੀ ਅੱਖ ਨਮ ਹੋਈ ਹੈ। ਤੇ ਸ਼ਰਧਾਂਜਲੀ ਹਾਂ, ਬਿਲਕੁਲ ਡੈਫੀਨੇਟਲੀ ਜਿਹੜੀ
ਵਿਰੋਧੀ ਧਿਰ ਦੇਖਦੇ ਹੋ ਤੁਸੀਂ, ਬਹੁਤ ਹੰਗਾਮਾ ਕਰਿਆ, ਹਾਲਾਂਕਿ ਰਾਜਪਾਲ ਵੀ ਇਹ ਗੱਲ ਕਹਿੰਦੇ ਰਹੇ ਵੀ ਤੁਹਾਡੇ ਕੋਲ ਦਿਨ ਬਥੇਰੇ ਹੈਗੇ ਨੇ ਤੇ ਉਹ ਪਰ ਕਿਸਾਨੀ ਤੇ ਅੜੇ।
ਨਹੀਂ, ਰਾਜਪਾਲ ਦੇਖੋ, ਇੱਕ ਵਿਧਾਨ ਸਭਾ ਜਦੋਂ ਚੱਲਦਾ ਨਾ ਤੇ ਉਹਦਾ ਜਿਹੜਾ ਪ੍ਰੋਟੋਕਾਲ ਹੁੰਦਾ, ਪਹਿਲੇ ਦਿਨ ਦਾ ਰਾਜਪਾਲ ਸਾਹਿਬ ਆਪਣਾ ਭਾਸ਼ਣ ਪੇਸ਼ ਕਰਦੇ ਨੇ, ਜਿਹਦੇ ਵਿੱਚ ਉਹ ਸਾਰਾ ਜਿਹੜਾ ਕੀ ਕੀ ਜਿਹੜੇ ਕੰਮਕਾਜ ਹੋਏ ਨੇ ਉਹਦੇ ਬਾਰੇ ਗੱਲਬਾਤ ਕਰਦੇ ਆ। ਤੇ ਉਹਨੂੰ ਪਰ ਵਿਰੋਧੀ ਧਿਰ ਜਦੋਂ ਆਪਣੀ ਤਹਿਜ਼ੀਬ, ਸਲੀਕਾ ਤੇ ਆਪਣਾ ਤਜਰਬਾ ਭੁੱਲ ਜਾਵੇ, ਤਜਰਬਾ ਤਾਂ ਚਲੋ ਇਹਨਾਂ ਨੇ ਪੰਜਾਬ ਦੇ ਨੁਕਸਾਨ ਕਰਨ ਲਈ ਆਪਣਾ ਵਰਤਿਆ, ਤੇ ਉਹ ਮਾੜੀ ਗੱਲ ਆ। ਇਹ ਹੁਣ ਸਰਕਾਰ ਦੀਆਂ ਪ੍ਰਾਪਤੀਆਂ ਨਹੀਂ ਸੁਣਨਾ ਚਾਹੁੰਦੇ, ਸਰਕਾਰ ਦੇ ਕੰਮਾਂ ਨੂੰ ਨਹੀਂ ਸੁਣਨਾ ਚਾਹੁੰਦੇ। ਸੋ ਇਹ ਇਹੋ ਜਿਹੇ ਤਰੀਕੇ, ਹਰ ਗੱਲ ਕਰਨ ਦਾ ਇੱਕ ਤਰੀਕਾ ਹੁੰਦਾ, ਹਰ ਗੱਲ ਨੂੰ ਰੱਖਣ ਦਾ ਇੱਕ ਤਰੀਕਾ ਹੁੰਦਾ, ਪਰ ਬੱਚਿਆਂ ਵਾਂਗੂ ਇਸ ਤਰੀਕੇ ਰੌਲਾ ਪਾਉਣਾ ਮੈਂ ਨਹੀਂ ਸਮਝਦੀ ਵੀ ਇਹ ਕੋਈ ਸਿਆਣਪ ਵਾਲੀ ਗੱਲ ਹੈ।
ਇੱਕ
ਮੈਨੂੰ ਇਹਦੇ ਬਾਰੇ ਧਿਆਨ ਨਹੀਂ, ਮੈਨੂੰ ਪਤਾ ਨਹੀਂ ਧਮਕੀ ਆਈ ਉਹਨਾਂ ਨੂੰ।
ਉਹ ਕਹਿੰਦੇ ਵੀ ਫਿਰੌਤੀ ਮੰਗੀ ਗਈ ਹੈ।
वो कह रहे हैं कि 2 करोड़ रुपए की फिरौती मांगी गई, मुझे कॉल आई है और मैसेज आए हैं और मैंने DGP को भी शिकायत की।
ਮੈਨੂੰ ਕੋਈ ਆਈਡੀਆ ਨਹੀਂ ਇਹਦੇ ਬਾਰੇ, ਮੈਂ ਪਤਾ ਕਰਦੀ ਹਾਂ।
ਤੇ ਇੱਕ